ਮਜਬੂਰ ਨਾ ਕਰੋ ਸਾਨੂੰ ਉਸ ਰਸਤੇ ਤੇ ਤੁਰਨ ਵਾਸਤੇ ਕਿ ਤੁਹਾਡੇ ਘਪਲਿਆਂ ਦੀਆਂ ਜਾਂਚਾਂ ਕਢਾਈਏ ਅਸੀਂ ਹੁਣ। ਉਹ ਵਰਕਰਾਂ ਦੇ ਖਾਤਰ ਆ ਆ ਹਜੇ ਵੀ ਨਿਸ਼ਾਨ ਇੱਟ ਵੱਜੀ ਸੀ ਇੱਥੇ ਦੋ ਹਜ਼ਾਰ ਪੰਜ ਚ, ਯਾਦ ਹੋਣਾ ਇਹ ਇੱਟ ਤਾਂ ਵੱਜੀ ਸੀ, ਵਰਕਰਾਂ ਦੇ ਮੂਹਰੇ ਹੋ ਕੇ ਲੜ ਰਿਹਾ ਸੀ। ਹਜੇ ਤਾਂ ਪੈਰ ਐ ਚੱਕਿਆ ਹੀ ਆ, ਹਜੇ ਤਾਂ ਸਫ਼ਰ ਸ਼ੁਰੂ ਕਰਨਾ ਹੈ। ਤੇ ਜੇ ਨਾ ਤੁਹਾਨੂੰ ਪਿੰਡਾਂ 'ਚ ਲੋਕਾਂ ਨੇ ਗਦਾਰ ਗਦਾਰ ਕਹਿ ਕੇ ਸੰਬੋਧਨ ਕੀਤਾ ਨਾ ਤਾਂ ਵੇਖਿਓ। ਜਿਹੜੇ ਲੀਡਰ ਬਣੇ ਫਿਰਦੇ ਨਾ ਪੰਜਾਬ ਦੇ, ਨਾਂ ਨਹੀਂ ਲੈਂਦਾ ਮੈਂ, ਜਿਨ੍ਹਾਂ ਨੇ ਕਹਿੰਦੇ ਨਾ ਕਾਂਗਰਸ ਚੋਂ ਕੱਢਿਆ, ਬਾਹਰ ਕੱਢਤਾ, ਇਹਨਾਂ ਨੂੰ ਮਿੱਧ ਕੇ ਲੰਘਾਂਗੇ ਮਾਲਕ ਦੀ ਮਿਹਰ ਨਾਲ, ਮਿੱਧ ਕੇ। ਪੁੱਤ ਨਾਲ ਰੌਲਾ ਪੈ ਗਿਆ ਤਾਂ ਉਹਦੇ ਪਿਓ ਨਾਲ ਭਿੜਾਂਗੇ, ਪੁੱਤ ਨਾਲ ਰੌਲਾ ਤੇ ਪੁੱਤ ਦੇ ਮੱਥੇ 'ਚ ਹੀ ਵੱਜਾਂਗੇ, ਉਹਦੀ ਹਿੱਕ 'ਚ ਵੱਜਾਂਗੇ। ਭਾਈ ਪ੍ਰਧਾਨਾ, ਜੇ ਮੇਰੇ ਨਾਲ ਰੌਲਾ ਹੈ ਤਾਂ ਬੈਠ ਮੇਰੇ ਨਾਲ ਆ ਜਾ। ਜੇ ਕਮਲਜੀਤ ਸਿੰਘ ਸ਼ਾਂਤ ਸੀ, ਚੁੱਪ ਸੀ, ਇਹਦਾ ਮਤਲਬ ਇਹ ਨਹੀਂ ਕਿ ਕਮਜ਼ੋਰ ਸੀ। ਜਿਹੜੇ ਕੰਮ ਕਰਕੇ ਛੱਡੇ ਹੋਏ ਆ ਨਾ, ਮਜਬੂਰ ਨਾ ਕਰੋ ਦੁਬਾਰਾ ਸਾਨੂੰ ਉਧਰ ਨਾ ਕੰਮਾਂ ਵਾਸਤੇ, ਮਜਬੂਰ ਨਾ ਕਰੋ ਸਾਨੂੰ ਉਸ ਰਸਤੇ ਤੇ ਤੁਰਨ ਵਾਸਤੇ ਕਿ ਤੁਹਾਡੇ ਘਪਲਿਆਂ ਦੀਆਂ ਜਾਂਚਾਂ ਕਢਾਈਏ ਅਸੀਂ ਹੁਣ। ਤੁਹਾਨੂੰ ਹਵਾ ਖਵਾਵਾਂਗੇ ਪੁੱਤ, ਜਿਹੜੀਆਂ ਏਸੀਆਂ ਵਾਲੀਆਂ ਵੱਡੀਆਂ ਵੱਡੀਆਂ ਗੱਡੀਆਂ ਦੇ ਆਨੰਦ ਮਾਣਦੇ ਹੋ ਨਾ ਗਰਾਂਟਾਂ ਖਾ ਕੇ, ਤੇ ਹੁਣ ਹਵਾਲਾਤਾਂ ਦੇ ਗਰਮੀ ਮੱਛਰ ਦੇਖਿਓ, ਤੁਹਾਨੂੰ ਦਿਖਾਵਾਂਗੇ ਉਹ। ਮੈਂ ਭੁੱਲਦਾ ਨਹੀਂ ਬਾਈ, ਕਿਉਂਕਿ ਮੈਂ ਤਕਲੀਫ ਦੇਖੀ ਆ ਦੋ ਸਾਲ ਤੋਂ ਆਪਦੇ ਪਰਿਵਾਰ ਦੀ, ਬਾਪੂ ਦੀ, ਕਿ ਉਹਨੂੰ ਕਿਸ ਹਾਲਤ ਵਿੱਚ ਇਹਨਾਂ ਨੇ ਲਿਆਂਦਾ, ਜਿਹੜੇ ਨਾਲ ਦੇ ਨੇ ਕੰਮ ਲਏ, ਤੁਸੀਂ ਸਾਰੇ ਹੀ ਜਾਣਦੇ ਹੋ। ਮੌਕਾ ਇੱਕੋ ਹੀ ਆਖਰੀ ਬਸ, ਇਹ ਤੋਂ ਬਾਅਦ ਰਾਜਿਆਂ ਨੇ ਪਿੰਡ ਤੋਂ ਬਾਅਦ ਕੋਈ ਮੌਕਾ ਨਹੀਂ। ਆ ਬੈਠੇ ਆ ਸਾਡੇ ਸਾਰੇ ਬੰਦੇ, ਮਿਲ ਲਓ ਇਹਨਾਂ ਨੂੰ। ਹੁਣ ਤਾਂ ਤਰਲੇ ਕਰਦੇ ਹੋ ਵੀ ਇਕੱਠ ਕਾਹਨੂੰ ਕਰਦੇ ਹੋ, ਕਾਹਤੋਂ ਇਕੱਠੇ ਹੁੰਦੇ ਹੋ? ਮੇਜਰ ਸਿੰਘ ਉਹ ਤਰਲੇ ਵਾਲੇ ਕਦੇ ਕਦੇ ਤਰਲੇ ਵਾਲੇ ਪਾਰ ਲਾਉਂਦੇ ਵੇਖੇ ਆ? ਹੋਵੇ ਸਿਰ ਤੇ ਦਸਤਾਰ ਤੇ ਕਰੇ ਸਰਕਾਰ ਦਾ ਤਰਲਾ, ਇਹ ਹੋ ਸਕਦਾ? ਤਰਲਾ ਇਹਨਾਂ ਨੇ ਉਦੋਂ ਵੀ ਕਰਿਆ ਸੀ ਜਦੋਂ ਸਰਪੰਚ ਸਾਹਿਬ ਕਹਿੰਦੇ ਆ ਕਿ ਕਾਗਜ਼ ਭਰਨੇ ਸੀ ਐਮਸੀ ਦੀਆਂ ਵੋਟਾਂ ਵੇਲੇ, ਤਰਲਾ ਉਦੋਂ ਵੀ ਐਮਐਲਏ ਸੁਖਾਨੰਦ ਦੇ ਘਰੇ ਜਾ ਕੇ ਕਰਕੇ ਆਏ। ਕੁੱਟਿਓ ਨਾ ਜੀ। ਲੈ ਉਹ ਵਰਕਰਾਂ ਦੇ ਖਾਤਰ ਆ ਆ ਹਜੇ ਵੀ ਨਿਸ਼ਾਨ ਇੱਟ ਵੱਜੀ ਸੀ ਇੱਥੇ ਦੋ ਹਜ਼ਾਰ ਪੰਜ 'ਚ, ਯਾਦ ਹੋਣਾ ਇਹ ਇੱਟ ਤਾਂ ਵੱਜੀ ਸੀ, ਵਰਕਰਾਂ ਦੇ ਮੂਹਰੇ ਹੋ ਕੇ ਲੜ ਰਿਹਾ ਸੀ। ਢਿੱਲੋਂ ਵਰਗਿਆਂ ਨੂੰ ਮੂਹਰੇ ਕੀਤਾ ਹੁੰਦਾ, ਬੋਹੜ ਵਰਗਿਆਂ ਨੂੰ, ਗੋਪੀ ਫਿਰ ਕਿੱਥੇ ਮੇਰੇ ਕਿੱਥੇ ਸੱਟ ਵੱਜਦੀ, ਕਿਉਂ ਦੰਨੀ ਸਿਆ? ਫਿਰ ਤਾਂ ਬਾਈ ਉਹਨਾਂ ਦੇ ਵੱਜਣੀ ਸੀ, ਤੁਹਾਡੇ ਵੱਜਣੀਆਂ ਸੀ। ਖਾਧੀਆਂ ਤੇ ਮਾਰੀਆਂ, ਪਿੱਛੇ ਨਹੀਂ ਹੋ ਕੇ ਲੜੇ, ਮੂਹਰੇ ਹੋ ਕੇ ਲੜੇ ਆ। ਜਿਹੜੇ ਅੱਜ ਤਰਲੇ ਕਰਦੇ ਆ, ਤਰਲਿਆਂ ਤੇ ਤਾਂ ਆ ਗਏ ਨਾ, ਕਿਉਂ ਸਰ ਮੇਜਰ ਸਿਆ? ਤਰਲਿਆਂ ਤੇ ਤਾਂ ਆ ਗਏ ਵੀ ਨਾ ਕਰੋ ਮੀਟਿੰਗ। ਹਜੇ ਤਾਂ ਪੁੱਤ ਪੈਰ ਹੀ ਪੱਟਿਆ ਏ, ਹਜੇ ਤਾਂ ਪੈਰ ਐ ਚੱਕਿਆ ਹੀ ਆ, ਹਜੇ ਤਾਂ ਸਫ਼ਰ ਸ਼ੁਰੂ ਕਰਨਾ ਏ। ਤੇ ਜੇ ਨਾ ਤੁਹਾਨੂੰ ਪਿੰਡਾਂ 'ਚ ਲੋਕਾਂ ਨੇ ਗਦਾਰ ਗਦਾਰ ਕਹਿ ਕੇ ਸੰਬੋਧਨ ਕੀਤਾ ਨਾ ਤਾਂ ਵੇਖਿਓ ਫਿਰ।
ਸੱਚੇ ਲੋਕ ਆ ਬਾਘੇ ਪੁਰਾਣੇ ਦੇ। ਮੈਨੂੰ ਇੱਕ ਬਹੁਤ ਪੁਰਾਣੇ ਲੀਡਰ ਨੇ, ਮੈਂ ਉਹਦਾ ਨਾਮ ਲੈਣਾ, ਮੈਨੂੰ ਕਹਿੰਦਾ ਤੁਹਾਡਾ ਵਾਹ ਨਹੀਂ ਪਿਆ ਬਾਘੇ ਪੁਰਾਣੇ ਵਾਲਿਆਂ ਨਾਲ, ਤੁਸੀਂ ਪਿਓ ਪੁੱਤ ਬਹੁਤ। ਇਹ ਦੋ ਹਜ਼ਾਰ ਪੰਜ ਦੀ ਗੱਲ ਆ ਜਦੋਂ ਆਏ ਸੀ ਆਪਾਂ ਜੋਗੇ ਵਾਲੇ ਪਿੰਡ, ਸਰਪੰਚ ਸਾਹਿਬ ਦੇ ਬੇਟੇ ਦੀ ਮੌਤ ਹੋ ਗਈ ਸੀ, ਮੈਂ ਉਹਦੇ ਭੋਗ ਤੇ ਗਿਆ। ਮੈਨੂੰ ਉੱਥੇ ਕਹਿੰਦੇ ਤੁਹਾਨੂੰ ਤੈਨੂੰ ਪਤਾ ਨਹੀਂ ਬਾਘੇ ਪੁਰਾਣੇ ਵਾਲਾ, ਜਿਵੇਂ ਤੁਸੀਂ ਭੱਜੇ ਫਿਰਦੇ ਹੋ ਨਾ ਪਿਓ ਪੁੱਤ ਦਿਨ ਰਾਤ, ਕਦੇ ਇਹਦੇ ਵਿਆਹ ਤੇ, ਕਦੇ ਇਹਦੇ ਭੋਗ ਤੇ, ਕਦੇ ਦੁੱਖ 'ਚ, ਕਦੇ ਸੁੱਖ 'ਚ, ਤੁਸੀਂ ਜਾਣਦੇ ਨਹੀਂ ਕਹਿੰਦਾ ਬਾਘੇ ਪੁਰਾਣੇ ਵਾਲਿਆਂ ਨੂੰ। ਮੈਂ ਬਾਈ ਕੋਈ ਗੱਲ ਨਹੀਂ, ਤੇ ਇਹ ਸੱਚ ਹੈ, ਤੁਸੀਂ ਸੱਚੇ ਹੋ, ਤੁਸੀਂ ਜੋ ਹੁੰਦਾ ਤੁਹਾਡੇ ਦਿਲ 'ਚ ਸਾਨੂੰ ਆ ਕੇ ਕਹਿੰਦੇ ਹੋ, ਚਾਹੇ ਅਸੀਂ ਗਲਤ ਹੋਈਏ, ਕਿਸੇ ਗੱਲ ਤੇ ਕੁਤਾਹੀ ਹੋ ਜਾਂਦੀ ਆ, ਇਨਸਾਨ ਆ, ਸੌ ਗਲਤੀਆਂ ਕੀਤੀਆਂ ਹੋਣਗੀਆਂ, ਬਖਸ਼ਾਉਂਦੇ ਆਪਾਂ। ਮੈਂ ਨਹੀਂ ਕਹਿੰਦਾ ਮੈਂ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕੀਤੀ, ਕੋਈ ਵੀ ਨਹੀਂ ਕਹਿ ਸਕਦਾ ਹੱਥ ਖੜਾ ਕਰਕੇ ਮੈਂ ਗਲਤੀ ਨਹੀਂ ਕੀਤੀ। ਤੁਸੀਂ ਸਾਨੂੰ ਕਹਿ ਦਿੰਦੇ ਹੋ ਸਾਡੀ ਕਮੀ, ਇਹੀ ਤਾਂ ਲੀਡਰ ਦਾ ਰਿਸ਼ਤਾ ਹੈ ਤੇ ਇਹੀ ਰਿਸ਼ਤਾ ਤੁਹਾਡੇ ਨਾਲ ਨਿਭਾਉਂਦੇ ਆਏ ਤੇ ਨਿਭਾਉਂਦੇ ਰਹਿਣਾ ਹੈ। ਅਸੀਂ ਕਦੇ ਵੀ ਇਸ ਗੱਲ ਨੂੰ ਮਨਾ ਨਹੀਂ ਕੀਤਾ। ਜਿਹੜਾ ਬੰਦਾ ਸਾਡੀ ਕਮੀ ਦੱਸਦਾ, ਗਲਤੀ ਦੱਸਦਾ, ਮੇਰੀ ਇਹ ਆਦਤ ਆ, ਤੁਹਾਨੂੰ ਪਤਾ ਜਿਹੜੇ ਬੈਠੇ ਕਿਉਂ ਸਿਰੇ ਤੁਹਾਡੀਆਂ ਸੁਣਦਾ ਨਾ ਗੱਲਾਂ ਮੈਂ, ਜੋ ਤੁਸੀਂ ਕਹਿੰਦੇ ਕਮਲਜੀਤ ਸਿੰਘ ਆਏ ਨਹੀਂ ਆਏ ਕਰਨਾ, ਕਿਉਂ ਗੁਰਮੀਤ ਸਿੰਘ ਸੁਣਦਾ ਨਾ ਗੱਲਾਂ, ਬੋਲ ਮਨਪ੍ਰੀਤ ਸਿੰਘ ਸੀਰਿਆ, ਤੁਸੀਂ ਮੈਨੂੰ ਆ ਕੇ ਕਹਿੰਦੇ ਆ ਨਾ ਬਾਈ ਇੱਥੇ ਆਏ ਨਹੀਂ ਇੱਥੇ ਆਏ ਕਰਨਾ, ਮੰਨਦਾ ਮੈਂ। ਇੱਕ ਦਿਮਾਗ ਕੰਮ ਕਰਦਾ ਆ, ਹੁਣ ਛੱਤ ਥੱਲੇ ਸੈਂਕੜੇ ਦਿਮਾਗ ਬੈਠੇ ਆ, ਜਦੋਂ ਇਹ ਸੈਂਕੜੇ ਦਿਮਾਗ ਇਕੱਠੇ ਹੋ ਕੇ ਕੰਮ ਕਰਨਗੇ ਤੇ ਕਿੰਨਾ ਚੰਗਾ ਰਿਜ਼ਲਟ ਆਊਗਾ। ਕਈ ਚੀਜ਼ਾਂ ਸਾਨੂੰ ਨਹੀਂ ਪਤਾ ਲੱਗਦੀਆਂ, ਵਾਂਝੇ ਹੋ ਜਾਂਦੇ ਆ, ਪਤਾ ਨਹੀਂ ਲੱਗਦਾ, ਧਿਆਨ ਹੁੰਦਾ, ਅਸੀਂ ਸੁਣਦੇ ਆ ਤੁਹਾਨੂੰ, ਅਸੀਂ ਤੁਹਾਡੀ ਮੰਨਦੇ ਆ। ਜੇ ਕੋਈ ਹੱਥ ਖੜਾ ਕਰਕੇ ਕਹਿ ਸਕਦਾ ਵੀ ਯਾਰ ਕਮਲਜੀਤ ਸਿੰਘ ਤੈਨੂੰ ਆਹ ਸਲਾਹ ਦਿੱਤੀ ਸੀ ਤੂੰ ਮੰਨੀ ਨਹੀਂ। ਹੁਣ ਵੀ ਮੈਨੂੰ ਸਾਰੇ ਸਰਪੰਚ ਸਾਹਿਬ ਇਕੱਠੇ ਹੋ ਕੇ ਆਏ, ਇਕੱਠੇ ਹੋ ਕੇ ਆ ਕੇ ਕਹਿੰਦੇ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ ਜੀ, ਹਲਕਾ ਖਾਲੀ ਪਿਆ ਜੀ, ਖੜੇ ਹੋਵੋ ਨਿਕਲੋ। ਪਰ ਮੈਂ ਸੱਚੀ ਦੱਸਾਂ ਘਰੇ ਮਜਬੂਰੀਆਂ ਸੀ, ਤੁਹਾਨੂੰ ਪਤਾ ਹੈ ਜੋ ਹਾਲਾਤਾਂ 'ਚੋਂ ਆਪਾਂ ਲੰਘੇ ਹਾਂ। ਪਰ ਹੁਣ ਇਹ ਮਰਦ ਦਾ ਕੰਮ ਆ ਨਾ, ਉਹਨਾਂ ਮੁਸ਼ਕਲਾਂ ਮੁਸੀਬਤਾਂ ਨੂੰ ਮਿੱਧ ਕੇ ਅੱਗੇ ਆਵੇ। ਤੇ ਜਿਹੜੇ ਲੀਡਰ ਬਣੇ ਫਿਰਦੇ ਨਾ ਪੰਜਾਬ ਦੇ, ਨਾਂ ਨਹੀਂ ਲੈਂਦਾ ਮੈਂ, ਜਿਨ੍ਹਾਂ ਨੇ ਕਹਿੰਦੇ ਨਾ ਕਾਂਗਰਸ ਚੋਂ ਕੱਢਿਆ, ਬਾਹਰ ਕੱਢਤਾ, ਇਹਨਾਂ ਨੂੰ ਮਿੱਧ ਕੇ ਲੰਘਾਂਗੇ ਮਾਲਕ ਦੀ ਮਿਹਰ ਨਾਲ, ਮਿੱਧ ਕੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮਿੱਧ ਕੇ ਗਾਂਹ ਜਾਵਾਂਗੇ। ਇਹ ਸੂਰਮਿਆਂ ਦਾ ਕੰਮ ਆ, ਹਿੱਕਾਂ ਡਾਹ ਕੇ ਲੜਾਂਗੇ। ਇਹ ਨਹੀਂ ਹੈਗਾ ਕਿ ਗਲਤੀ ਜੇ ਕਿਸੇ ਪੁੱਤ ਨਾਲ ਰੌਲਾ ਪੈ ਗਿਆ ਤਾਂ ਉਹਦੇ ਪਿਓ ਨਾਲ ਭਿੜਾਂਗੇ, ਪੁੱਤ ਨਾਲ ਰੌਲਾ ਤੇ ਪੁੱਤ ਦੇ ਮੱਥੇ 'ਚ ਹੀ ਵੱਜਾਂਗੇ, ਉਹਦੀ ਹਿੱਕ 'ਚ ਵੱਜਾਂਗੇ। ਅੱਜ ਵੀ ਕਹਿੰਦਾ, ਹਰ ਵਾਰ ਕਿਹਾ ਹੈ ਕਿ ਭਾਈ ਪ੍ਰਧਾਨਾ ਜੇ ਮੇਰੇ ਨਾਲ ਰੌਲਾ ਹੈ ਤਾਂ ਬੈਠ ਮੇਰੇ ਨਾਲ ਆ ਜਾ, ਕਰ ਲੈਂਦੇ ਆ ਗੱਲਾਂ। ਮੈਂ ਦੋਸਤੀ ਨਿਭਾਉਣੀ ਸਿੱਖੀ ਆ ਸਾਥੀਓ, ਸੰਗਤ ਜੀ, ਦੋਸਤੀ। ਮੈਂ ਸੱਚ ਕਹਿਣਾ ਹੈ, ਸੱਚ ਜਾਣਿਓ। ਸਿਆਸਤ ਦੇ ਉੱਤੇ ਮੈਂ ਵਿਰੋਧ ਕੀਤਾ ਹੋਊ, ਸਿਆਸੀ ਗੱਲਾਂ ਦਾ ਵਿਰੋਧ ਕੀਤਾ ਹੋਊ, ਸਿਆਸੀ ਵਿਚਾਰਾਂ ਦਾ ਵਿਰੋਧ ਕੀਤਾ ਹੋਊ, ਪਰ ਕਾਂਗਰਸ ਪਾਰਟੀ ਦਾ ਜਿਹੜਾ ਅੱਜ ਪ੍ਰਧਾਨ ਹੈ ਨਾ, ਪਰਸਨਲ ਤੌਰ ਤੇ ਜੇ ਮੈਂ ਉਹਦੇ ਖਿਲਾਫ ਬੋਲਿਆ, ਇੱਕ ਵੀ ਸ਼ਬਦ ਨਹੀਂ ਮੈਂ ਬੋਲਿਆ, ਪਰ ਜੋ ਕੁਝ ਮੈਨੂੰ ਪਤਾ ਜੇ ਮੈਂ ਬੋਲਤਾ ਉਹਨੇ ਘਰੋਂ ਨਹੀਂ ਨਿਕਲਣਾ। ਪਰ ਉਹਦੇ ਨਾਲ ਕੀ ਹੋਊਗਾ, ਮੇਰੀ ਮਿੱਤਰਤਾ ਤੇ ਵੀ ਸਵਾਲ ਖੜੇ ਹੋਣਗੇ ਕਿ ਕਮਲਜੀਤ ਸਿਆਂ ਉਹ ਤਾਂ ਮੂਰਖ ਆ, ਉਹ ਤਾਂ ਤੇਰੇ ਨਾਲ ਬਹਿ ਕੇ ਖਾ ਕੇ ਭੁੱਲ ਗਿਆ, ਤੂੰ ਕਿਉਂ ਭੁੱਲ ਗਿਆ, ਫਿਰ ਤੇਰਾ ਤੇ ਉਹਦਾ ਕੀ ਫਰਕ ਆ? ਮੈਂ ਅੱਜ ਫੇਰ ਕਹਿੰਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਅਸੀਂ ਇਹਦੇ ਤੇ ਪਹਿਰਾ ਦਿੰਦੇ ਹਾਂ, ਕਿਉਂਕਿ ਸਾਡੇ ਬਾਬੇ ਨਾਨਕ ਨੇ, ਸਾਡੇ ਗੁਰੂ ਬਾਬੇ ਨੇ ਸਾਨੂੰ ਇਹ ਸਿਖਾਇਆ ਏ ਕਿ ਭੈੜਿਆਂ ਦਾ ਭਲਾ ਕਰਨਾ ਏ, ਮਾੜਿਆਂ ਦਾ ਭਲਾ ਕਰਨਾ, ਚੰਗੇ ਦਾ ਤਾਂ ਹਰੇਕ ਕਰ ਦਿੰਦਾ। ਤਾਂ ਹੀ ਤਾਂ ਬਾਬਾ ਕੌਡੇ ਰਾਖਸ਼ ਨੂੰ ਸਿੱਧੇ ਰਾਹ ਪਾ ਕੇ ਆਇਆ, ਸੱਜੇ ਠੱਗ ਨੂੰ ਸਿੱਧੇ ਰਾਹ ਪਾ ਕੇ ਆਇਆ। ਤਾਂ ਹੀ ਤਾਂ ਬਾਬੇ ਨੇ ਵਲੀ ਕੰਧਾਰੀ ਨੂੰ ਸਿੱਧਾ ਰਾਹ ਦਿਖਾਇਆ, ਜਿੱਥੇ ਪੰਜਾ ਲੱਗਿਆ ਉਹਨੇ ਪਹਾੜ ਹੀ ਰੋੜਤਾ ਸੀ। ਤੇ ਬਾਬਾ ਮਾੜਿਆਂ ਕੋਲ ਜਾ ਜਾ ਉਹਨਾਂ ਦਾ ਜੀਵਨ ਬਣਾ ਕੇ ਆਇਆ। ਤੇ ਇਹੀ ਸਾਨੂੰ ਬਾਬਾ ਫਰੀਦ ਜੀ ਨੇ ਸਲਾਹ ਦਿੱਤੀ ਹੈ ਕਿ ਬੁਰੇ ਦਾ ਭਲਾ ਕਰਨਾ, ਮਰਦ ਉਹੀ ਹੈ ਜਿਹੜਾ ਬੁਰੇ ਦਾ ਭਲਾ ਕਰੇ, ਚੰਗਿਆਂ ਦਾ ਤਾਂ ਹਰੇਕ ਹੀ ਕਰਦਾ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਕਿਸੇ ਨੇ ਮਨ ਦਾ ਕੋਈ ਵਿਚਾਰ ਰੱਖਣਾ ਹੋਵੇ, ਖੁੱਲ੍ਹ ਕੇ ਕੋਈ ਗੱਲ ਕਰਨੀ ਚਾਹੁੰਦਾ ਹੋਵੇ, ਮਾਈਕ ਤੇ ਆਓ, ਸਭ ਨੂੰ ਸੱਦਾ ਖੁੱਲ੍ਹਾ ਮੌਕਾ ਹੈ, ਆ ਜਾਓ, ਮਨ ਦੀ ਗੱਲ ਕਰੋ, ਕਿਸੇ ਦੇ ਮਨ ਦੇ ਵਿੱਚ ਕੋਈ ਵੀ ਗੱਲ ਹੋਵੇ। ਜੀ ਖਾਲਸਾ ਜੀ, ਤੇ ਤੁਹਾਡਾ ਦਿਲੋਂ ਧੰਨਵਾਦ ਹੈ, ਜਿੰਨਾ ਕਦਮ ਚੱਲ ਕੇ ਤੁਸੀਂ ਇੰਨੀ ਗਰਮੀ 'ਚ ਬੈਠੇ ਹੋ, ਤੇ ਸਾਡੇ ਸਿਰ ਮੱਥੇ ਤੇ ਸਿਰ ਮਸਤਕ ਤੇ ਤੁਹਾਡਾ ਇੱਕ ਕੰਮ ਜਲ ਪਾਣੀ ਛਕ ਕੇ ਜਾਣਾ ਹੈ। ਚਾਹ ਬਣੀ ਵਧੀਆ, ਸਰਪੰਚ ਸਾਹਿਬ ਨੇ ਸੇਵਾ ਕੀਤੀ ਆ, ਇਹ ਸੇਵਾ ਭਾਗਾਂ ਨਾਲ ਮਿਲਦੀ ਹੈ ਸਰਪੰਚ ਸਾਹਿਬ ਜੀ। ਇਹ ਸਾਰੇ ਕਿਉਂਕਿ ਸਰਪੰਚ ਦੀ ਸੋਚ ਸੀ, ਮੈਂ ਕਿਹਾ ਬਾਹਰ ਕਿਤੇ, ਕਹਿੰਦੇ ਨਹੀਂ ਘਰੇ, ਘਰੇ ਮੈਂ ਸੇਵਾ ਕਰਨੀ ਚਾਹੁੰਦਾ ਸੰਗਤ ਦੀ। ਕਹਿੰਦੇ ਕਰਮਾਂ ਨਾਲ ਕੋਈ ਭਾਗਾਂ ਨਾਲ ਸੇਵਾ, ਸੱਚੇ ਲੋਕ ਇਕੱਠੇ ਹੁੰਦੇ ਆ, ਸੱਚਿਆਂ ਦਾ ਮੇਲਾ ਏ, ਸਿਰਦਾਰਾਂ ਦਾ ਮੇਲਾ ਏ, ਸੱਚੇ ਰਸਤੇ ਚੱਲਣਾ ਏ, ਚੰਗੇ ਭਲੇ ਲੋਕਾਂ ਦੀ ਸੰਗਤ ਕਰਨੀ ਹੈ। ਸਾਨੂੰ ਗੁਰੂ ਸਾਹਿਬ ਦਾ ਇਹੀ ਸੁਨੇਹਾ ਹੈ। ਤੇ ਮਾੜਿਆਂ ਤੋਂ ਬਚਣਾ ਹੈ, ਪਾਸੇ ਰਹਿਣਾ ਹੈ, ਦੂਰ ਰਹਿਣਾ ਹੈ, ਪਾਸੇ ਵੱਟ ਜਿਓ ਬੁਰੇ ਲੋਕਾਂ ਤੋਂ। ਕਿਸੇ ਦੇ ਮਨ ਦੇ ਵਿੱਚ ਕੋਈ ਵਿਚਾਰ ਹੋਵੇ ਮੇਰੇ ਨਾਲ ਸਾਂਝਾ ਕਰ ਸਕਦਾ ਹੈ, ਜਦੋਂ ਮਰਜ਼ੀ, ਜਦੋਂ ਮਰਜ਼ੀ ਆਓ। ਤੇ ਹੁਣ ਆਪਾਂ ਇੱਕ ਇੱਕ ਜਿਹੜੇ ਸਭ ਤੋਂ ਵੱਡੇ ਦੁਸ਼ਮਣ ਆ ਸਾਡੇ, ਉਹਨੇ ਤਾਂ ਆਪਾਂ ਗੱਲ ਹੀ ਨਹੀਂ ਕਰੀ ਭਾਜਪਾ ਵਾਲਿਆਂ ਦੀ। ਭਾਜਪਾ ਵਾਲਿਆਂ ਨੇ ਪੱਚੀ ਪੁਆਇੰਟ ਪੰਜ ਕਰੋੜ ਰੁਪਈਆ ਕਾਰਪੋਰੇਟਾਂ ਦਾ ਮਾਫ ਕਰਤਾ। ਕਿੰਨੇ ਕਿਰਤੀ ਕਾਮੇ ਮਜ਼ਦੂਰ ਬੈਠੇ ਹੋ, ਕਿਸਾਨ ਬੈਠੇ ਹੋ, ਕਿਸੇ ਦਾ ਕੀਤਾ ਮਾਫ ਬਈ? ਦੱਸੋ, ਐਂ ਕਰੋ ਜੇ ਨਹੀਂ ਕੀਤਾ ਤਾਂ, ਜੇ ਕੀਤਾ ਹਾਂ ਕਰੋ, ਨਹੀਂ ਕੀਤਾ ਸਾਡੇ ਨਾਲ ਪਤਾ ਕੀ ਹੁੰਦੀ ਆ, ਬੈਂਕਾਂ ਦਾ ਕਰੋੜਾਂ ਅਰਬਾਂ ਰੁਪਈਆ ਲੈ ਕੇ ਭੱਜ ਗਏ। ਤੇ ਜਦੋਂ ਅਸੀਂ ਬੈਂਕ ਜਾਂਦੇ ਆ, ਦੇਖਿਆ ਹੋਣਾ ਸਾਰਿਆਂ ਨੇ, ਬੈਂਕ ਦੇ ਵਿੱਚ ਜਿਹੜਾ ਪੈਨ ਹੁੰਦਾ ਇੱਕ ਰੁਪਈਏ ਦੋ ਰੁਪਈਏ ਦਾ ਪੈਨ ਹੁੰਦਾ ਨਾ, ਜਾਂ ਸਾਈਨ ਕਰਨ ਨੂੰ ਰੱਖਿਆ, ਮਤਲਬ ਕਾਰਪੋਰੇਟਾਂ ਦਾ ਅਸੀਂ ਕਰਜ਼ੇ ਮਾਫ ਕਰਤੇ, ਰਿਬੇਟਾਂ ਦੇਤੀਆਂ, ਟੈਕਸ ਛੱਡਤੇ, ਤੇ ਜਿਹੜੇ ਕਿਸਾਨ ਤੇ ਮਜ਼ਦੂਰ ਵਿਚਾਰੇ ਆਮ ਲੋਕ ਬੈਂਕ ਜਾਂਦੇ ਆ, ਉਹ ਪੈਨ ਨੂੰ ਵੀ ਰੱਸੀ ਬੰਨੀ ਬੈਠੇ ਹੁੰਦੇ ਆ ਵੀ ਦੋ ਰੁਪਈਏ ਦਾ ਪੈਨ ਨਾ ਲੈ ਜਾਣ।
ਕਿਉਂ ਸਰਦਾਰ ਜਗਰੂਪ ਸਿੰਘ ਜੀ ਪ੍ਰਿੰਸੀਪਲ ਸਾਹਿਬ, ਇਮਾਨਦਾਰੀ ਨਾਲ ਡਿਊਟੀ ਕਰਨ ਵਾਲੇ ਇਨਸਾਨ। ਖੁਸ਼ੀ ਬਹੁਤ ਹੋਈ ਮੈਨੂੰ ਤੇ ਇਹੋ ਜਿਹੇ ਚੰਗੇ ਇਮਾਨਦਾਰ ਲੋਕ ਆਪਦੇ ਭਤੀਜੇ ਨੂੰ, ਆਪਦੇ ਭਰਾ ਨੂੰ ਮਾਣ ਦੇਣ ਆਏ ਆ, ਮਿਲਣ ਆਏ ਆ, ਹੌਸਲਾ ਦੇਣ ਆਏ ਆ। ਇਹ ਤੁਹਾਡਾ ਹੌਸਲਾ ਹੈ, ਬੀਬੀਆਂ ਭੈਣਾਂ ਦਾ ਅਸ਼ੀਰਵਾਦ ਹੈ। ਮੈਂ ਬਾਪੂ ਜੀ ਨੂੰ ਕਿਹਾ, ਇੱਕ ਹੋਰ ਇਲਾਕੇ ਦਾ ਲੀਡਰ ਆਪਣੇ ਦਾ, ਬਾਪੂ ਨੇ ਉਹਨੂੰ ਬਹੁਤ ਵੱਡਾ ਅਹੁਦਾ ਦਿੱਤਾ। ਮੈਂ ਕਿਹਾ ਜੀ ਇਹ ਬੰਦਾ ਕਹਿੰਦਾ ਸੀ ਅੱਤਵਾਦ ਵੇਲੇ ਤੁਸੀਂ ਮੇਰੀ ਜਾਨ ਬਚਾਈ, ਇਹ ਤੁਹਾਡੇ ਉਲਟ ਹੋ ਗਿਆ ਹੁਣ। ਤੁਸੀਂ ਬਹੁਤ ਸਾਰਿਆਂ ਨੂੰ ਪੈਸੇ ਲਿਆ ਕੇ ਦਿੱਤੇ, ਦਿੰਦਾ ਨਹੀਂ ਪਿੰਡਾਂ ਵਾਲਿਆਂ ਨੂੰ। ਤੁਸੀਂ ਅੱਤਵਾਦ ਵੇਲੇ ਦੀ ਜਾਨ ਵੀ ਬਚਾਈ, ਤੁਸੀਂ ਇਹ ਇਹ ਕਿਹੋ ਜਿਹਾ ਬੰਦਾ ਹੈ? ਕਹਿੰਦੇ ਕੋਈ ਨਹੀਂ ਪੁੱਤ, ਪਿਓ ਜਿਹੜਾ ਸਿਆਣਾ ਹੁੰਦਾ ਨਾ ਕੋਲੇ ਬਹਿ ਬਹਿ ਸਮਝਾਉਂਦਾ। ਹਾਂਜੀ ਬਸ, ਹਾਂਜੀ ਚਲ ਕੋਈ ਨਹੀਂ। ਸਰਦਾਰ ਸੁਖਦੇਵ ਸਿੰਘ ਲੰਗੇ ਵਾਲੇ ਸਰਪੰਚਾਂ ਦੇ ਵੀ ਸੱਤ ਪਤਾ ਨਹੀਂ ਦਸ ਪਰਸੈਂਟ ਮੰਗਦਾ ਹੀ। ਛੱਡੋ ਇਸ ਗੱਲ ਨੂੰ, ਕੋਈ ਨਹੀਂ, ਉਹ ਭੁਗਤਣਗੇ ਜਿਨ੍ਹਾਂ ਨੇ ਕੁਤਾਹੀਆਂ ਕੀਤੀਆਂ, ਆਪਾਂ ਕੀ ਲੈਣਾ। ਮੈਂ ਕਿਹਾ ਜੀ ਤੁਸੀਂ ਉਹ ਕਈਆਂ ਦੀ ਜਾਨ ਬਚਾਈ, ਹੁਣ ਤੁਹਾਡੇ ਉਲਟ ਹੋਏ ਫਿਰਦੇ। ਕਹਿੰਦੇ ਪੁੱਤ ਇਹਨਾਂ ਦੀਆਂ ਮਾਵਾਂ ਨੇ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਦਿੱਤੀਆਂ ਹੋਣਗੀਆਂ ਜਦੋਂ ਇਹਨਾਂ ਨੂੰ ਬਚਾਇਆ ਏ। ਕੋਈ ਨਹੀਂ, ਜੇ ਨਲਾਇਕ ਨਿਕਲ ਗਏ ਇਹਨਾਂ ਦਾ ਕਸੂਰ ਆ, ਇਹਨਾਂ ਦੇ ਮਾਪਿਆਂ ਦਾ ਨਹੀਂ ਕਸੂਰ। ਇਹਨਾਂ ਦੁਆਵਾਂ ਦਾ ਸਦਕਾ ਹੀ ਇੱਥੇ ਆਏ ਆ, ਬੀਬੀਆਂ ਭੈਣਾਂ ਦੀਆਂ ਦੁਆਵਾਂ, ਆਸ਼ੀਰਵਾਦ।
ਉਹਨਾਂ ਦੁਆਵਾਂ ਨੇ ਬਾਪੂ ਨੂੰ ਬਚਾ ਲਿਆ।
ਹਾਂ, ਇੱਥੇ ਪਹੁੰਚਣ ਦਾ ਕਾਰਨ ਹੀ ਇਹ ਆ, ਰੁੱਸਿਆ ਨਾ ਕਰ ਨਿੱਕੀ ਨਿੱਕੀ ਗੱਲ ਤੇ।
ਉਹਨਾਂ ਦੁਆਵਾਂ ਨੇ। ਹਾਂ।
ਠੰਡਾ ਪਾਣੀ ਪੀਆ ਕਰੋ, ਕਈਆਂ ਨੂੰ ਗੁੱਸਾ ਵਾਲਾ ਆਉਂਦਾ ਹੈ, ਜਿਹਨਾਂ ਨੂੰ ਆਉਂਦਾ ਉਹਨੂੰ ਹੱਸ ਪਏ, ਹੁਣ ਪਤਾ ਲੱਗ ਗਿਆ। ਮੈਂ ਰੁੱਸ ਜਾਣਾ ਫਿਰ ਤੇਰੇ ਨਾਲ ਜੇ ਐਂ ਕਰਿਆ ਤਾਂ। ਰੁੱਸਣਾ ਮਨਾਉਣਾ ਚੱਲਦਾ ਰਹਿਣਾ, ਇਹ ਰਿਸ਼ਤਾ ਇਹੋ ਜਿਹਾ ਸਾਡਾ ਤੁਹਾਡੇ ਨਾਲ। ਰੁੱਸ ਜਾਂਦੇ ਆ, ਕਦੇ ਅਸੀਂ ਰੁੱਸਦੇ ਆ, ਕਦੇ ਤੁਸੀਂ ਰੁੱਸਦੇ ਆ, ਇਸ ਲਈ ਇਹ ਚੱਲੀ ਜਾਣਾ ਹੈ। ਬਹੁਤ ਬਹੁਤ ਧੰਨਵਾਦ ਆ ਇਸ ਨਗਰ ਦੀ ਸੰਗਤ ਦਾ, ਸਾਰੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਬਲਜੀਤ ਸਿੰਘ ਹੋਰਾਂ ਦਾ, ਕੱਤਰ ਹੋਰਾਂ ਦਾ, ਮੈਂਬਰਾਂ ਦਾ, ਬਾਈ ਭੋਲੇ ਹੋਰੀ ਬੈਠੇ ਕੋਟਲੇ ਵਾਲੇ, ਨੰਬਰਦਾਰ ਸਾਹਿਬ ਪੰਜਗਰਾਈ ਵਾਲੇ, ਬਹੁਤ ਧੰਨਵਾਦ ਆ ਤੁਹਾਡਾ। ਇਹ ਸਾਥ ਬਣਾ ਕੇ ਰੱਖਣਾ ਹੈ, ਆਪਾਂ ਵੱਡੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ ਨੇ। ਬਹੁਤ ਮਨ ਦੇ ਵਿੱਚ ਬਹੁਤ ਮਨ ਦੇ ਵਿੱਚ ਸੋਚਾਂ ਨੇ ਕਿ ਮੈਂ ਆਪਣੇ ਇਲਾਕੇ ਨੂੰ, ਆਪਣੇ ਲੋਕਾਂ ਨੂੰ, ਬਹੁਤ ਬਹੁਤ ਮਨ ਦੇ ਵਿੱਚ ਵਿਚਾਰ ਆ, ਬਹੁਤ ਵੱਡੀਆਂ ਸੋਚਾਂ ਲਿਖੀਆਂ ਹੋਈਆਂ ਨੇ ਕਾਗਜ਼ਾਂ ਤੇ, ਡਾਇਰੀਆਂ ਭਰੀ ਬੈਠਾ ਹੈ ਕਿ ਆਪਦੇ ਇਲਾਕੇ ਲਈ ਕੀ ਕਰਨਾ ਹੈ। ਖੁਸ਼ਾਮਦਾ ਥੋੜ੍ਹੀ ਕਰਨ ਵਾਸਤੇ ਵਿਧਾਨ ਸਭਾ 'ਚ ਜਾਣਾ, ਤੁਹਾਡੀ ਲੜਾਈ ਲੜਨ ਜਾਣਾ ਹੈ, ਤੁਹਾਡੀਆਂ ਸਮੱਸਿਆਵਾਂ ਨੂੰ ਸੁਲਝਾਉਣ ਜਾਣਾ ਹੈ। ਕੋਈ ਪੈਸੇ ਤਨਖਾਹਾਂ ਲੈਣ ਨਹੀਂ ਜਾਣਾ ਵਿਧਾਨ ਸਭਾ 'ਚ। ਤਨਖਾਹ ਤਾਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਪਹਿਲੇ ਦਿਨ ਹੀ ਦੇ ਦੇਣੀ, ਗਰੀਬ ਲੋਕਾਂ 'ਚ ਵੰਡ ਦੇਣੀ, ਲੋੜਵੰਦਾਂ 'ਚ ਕਿਸੇ ਦੀ ਫੀਸ ਭਰਨੀ ਆ, ਕਿਸੇ ਨੂੰ ਦਵਾਈ ਬੂਟੀ ਦਵਾਉਣੀ ਆ, ਕਿਸੇ ਦਾ ਇਲਾਜ ਕਰਾਉਣਾ ਬਜ਼ੁਰਗ ਦਾ, ਕਿਸੇ ਨੂੰ ਰਾਸ਼ਨ ਲੈ ਕੇ ਦੇਣਾ, ਤਨਖਾਹ 'ਤੇ ਗੁਜ਼ਾਰਾ ਥੋੜ੍ਹੀ ਕਰਨਾ ਆਪਾਂ। ਆਪਾਂ ਤਾਂ ਮਾਲਕ ਨੇ ਸਭ ਕੁਝ ਜ਼ਮੀਨਾਂ ਜਾਇਦਾਦਾਂ ਦਿੱਤੀਆਂ ਹੋਈਆਂ ਤੁਹਾਡੇ ਸਾਥ ਨਾਲ, ਆਪਾਂ ਉਸ ਰਸਤੇ 'ਤੇ ਤੁਰਨਾ, ਉਹ ਨਵੇਂ ਸਰਹੱਦੇ ਕਾਇਮ ਕਰਨੇ ਆ, ਰਾਜਨੀਤੀ ਦੀ ਪਰਿਭਾਸ਼ਾ ਬਦਲਣੀ ਆ। ਇਹਨਾਂ ਵਾਂਗੂ ਨਹੀਂ ਕਿ ਸਾਰੇ ਚੱਕ ਕੇ ਪੈਸੇ ਐਡ 'ਤੇ ਹੀ ਲਾ ਦੇਣੇ ਆ, ਕਰਜ਼ਾ ਚੱਕ ਚੱਕ, ਕਰਜ਼ਾ ਚੱਕ ਚੱਕ ਸਾਨੂੰ ਕਰਜ਼ਾਈ ਕਰੀ ਜਾਂਦੇ ਆ। ਉਹ ਕੋਲ ਪੁੱਛੋ ਸਵਾਲ ਇਹਨਾਂ ਨੂੰ, ਪੁਲਿਸ ਚੱਕ ਕੇ ਲੈ ਜਾਂਦੇ ਆ। ਅੱਜ ਮੈਂ ਇੱਕ ਵੀਡੀਓ ਦੇਖੀ ਜਾਂਦਾ, ਪੁਲਿਸ ਵਾਲੇ ਮੂੰਹ ਤੇ ਹੱਥ ਧਰੀ ਜਾਂਦੇ ਆ, ਉਹ ਕਹਿ ਰਿਹਾ ਪੰਜਾਬ ਸਰਕਾਰ ਮੁਰਦਾਬਾਦ। ਉਹ ਭਰਾਵੋ ਤੁਸੀਂ ਮੁਲਾਜ਼ਮ ਹੋ, ਆਵਾਜ਼ ਤਾਂ ਨਾ ਦੱਬੋ। ਕਦੇ ਪੁਲਿਸ ਧਰਨੇ ਲਾਉਂਦੀ ਵੇਖੀ ਆ?
ਕਿਉਂਕਿ ਪੁਲਿਸ ਨੂੰ ਮੌਕੇ ਤੇ ਤਨਖਾਹ ਮਿਲ ਜਾਂਦੀ ਆ, ਟੀ ਏ ਛੇ ਮਿਲ ਜਾਂਦਾ, ਪਰ ਜਿਹੜੇ ਤੁਹਾਡੇ ਨਾਲ ਦੇ ਮਾਸਟਰ ਡਾਕਟਰ ਧਰਨੇ ਲਾਉਂਦੇ ਉਹ ਵੀ ਤਾਂ ਮੁਲਾਜ਼ਮ ਆ। ਕਿਸੇ ਦਾ ਜੀ ਕਰਦਾ ਧੁੱਪੇ ਮੱਚਣ ਨੂੰ? ਉਹੀ ਸਰਕਾਰ, ਉਹੀ ਰਵਾਇਤਾਂ, ਉਹੀ ਚੁੰਨੀਆਂ ਪਾਟ ਰਹੀਆਂ, ਉਹੀ ਪੱਗਾਂ ਲਹਿ ਰਹੀਆਂ, ਦਸਤਾਰਾਂ ਲਹਿ ਰਹੀਆਂ ਸਿਰਾਂ ਤੋਂ। ਕਦੋਂ ਤੱਕ ਲਹਿਣਗੀਆਂ? ਜਦੋਂ ਤੱਕ ਅਸੀਂ ਚੰਗੇ ਲੋਕਾਂ ਨੂੰ ਰਾਜਨੀਤੀ 'ਚ ਅੱਗੇ ਨਹੀਂ ਲੈ ਕੇ ਆਉਂਦੇ। ਇਹ ਭੁੱਲ ਜਾਓ ਕਿ ਸਰਕਾਰ ਬਣੂ ਤਾਂ ਕੰਮ ਹੋਣਗੇ। ਜਿੱਤਿਆ ਹੋਇਆ, ਚੁਣਿਆ ਹੋਇਆ ਬੰਦਾ ਆਪਣੇ ਆਪ ਦੇ ਵਿੱਚ ਸਰਕਾਰ ਹੁੰਦਾ ਹੈ। ਐਮ ਐਲ ਏ ਬਣਿਆ ਹੋਵੇ, ਕਿਸੇ ਪਾਰਟੀ ਦੀ ਸਰਕਾਰ ਹੋਵੇ, ਐਮ ਐਲ ਏ 'ਚ ਜੁਰਤ, ਦਲੇਰੀ, ਜਜ਼ਬਾ ਤੇ ਵਾਹਿਗੁਰੂ ਦੀ ਕਿਰਪਾ ਹੋਵੇ, ਕੋਈ ਕੰਮ ਨਹੀਂ ਰੁਕਦਾ ਹੁੰਦਾ। ਅਕਾਲੀ ਦਲ ਦੀ ਸਰਕਾਰ ਸੀ ਪੰਜਾਬ 'ਚ, ਬਾਪੂ ਹਾਰਿਆ ਹੋਇਆ ਐਮ ਐਲ ਏ ਸੀ ਦੋ ਹਜ਼ਾਰ ਬਾਰਾਂ 'ਚ। ਤੇ ਮੈਂ ਹੁਣ ਉਹਨਾਂ ਬੰਦਿਆਂ ਦੇ ਨਾਂ ਲੈ ਕੇ ਦੱਸ ਦੂੰ, ਮਾਸਟਰ ਜੀ ਤਾਂ ਪਤਾ ਹੈ, ਪ੍ਰਿੰਸੀਪਲ ਸਾਹਿਬ ਨੂੰ ਵਿਦ ਪੋਸਟ ਬਦਲੀਆਂ ਕਰਾਂਗਾ ਬਾਪੂ ਨੇ, ਵਿਦ ਪੋਸਟ ਦੂਜੀ ਸਰਕਾਰ 'ਚ। ਢੰਗ ਹੋਣਾ ਚਾਹੀਦਾ ਕੰਮ ਲੈਣ ਦਾ, ਤੇ ਢੰਗ ਮਾਲਕ ਨੇ ਬਖਸ਼ਿਆ ਹੈ, ਉਹਨੇ ਵੱਲ ਬਖਸ਼ਿਆ ਹੈ। ਤੁਹਾਡੀ ਸੇਵਾ ਇਸੇ ਤਰ੍ਹਾਂ ਖਿੜੇ ਮੱਥੇ ਕਰਾਂਗੇ। ਜੇ ਤੁਹਾਨੂੰ ਲੱਗਿਆ ਮੈਂ ਦੇਰੀ ਨਾਲ ਇਹ ਕਦਮ ਪੱਟਿਆ ਹੈ, ਲੇਟ ਹੋਇਆ ਹੈ, ਇਹ ਵੀ ਪ੍ਰਮਾਤਮਾ ਦੀ ਕੋਈ ਬੰਦਗੀ, ਉਹਦੀ ਪ੍ਰਮਾਤਮਾ ਦੀ ਰਜ਼ਾ ਹੀ ਹੈ। ਜੇ ਆਪਾਂ ਇਹ ਕੁਛ ਵੇਖ ਕੇ ਲੋਕਾਂ ਨੂੰ ਵਿਖਾ ਕੇ, ਆ ਹੁਣ ਫੂਲੇ ਵਾਲੇ ਵਾਲਾ ਜੋਨੀ ਮੈਨੂੰ ਕਹਿੰਦਾ ਸਾਡਾ ਤਾਂ ਸਾਰਾ ਪਿੰਡ ਹੀ ਤੇਰੇ ਵੱਲ ਹੋ ਗਿਆ। ਮੈਨੂੰ ਉਹਦਾ ਕੀ ਕੀਤਾ ਹੈ? ਮੈਂ ਕਿਹਾ ਬਾਈ ਮੈਂ ਤਾਂ ਕੁਛ ਨਹੀਂ ਕਰਿਆ, ਮੈਂ ਤਾਂ ਤੁਹਾਡੇ ਪਿੰਡਾਂ 'ਚ ਬਸ ਜਾਂਦਾ, ਦੁੱਖ ਸੁੱਖ 'ਚ ਸ਼ਰੀਕ ਹੁੰਦਾ। ਲਖਵੀਰ ਪ੍ਰਧਾਨ ਸੁਸਾਇਟੀ ਵਾਲਿਆਂ ਦਾ ਕਿ ਸਾਡੇ ਸਾਰੇ ਲੋਕ ਚਾਹੁੰਦੇ ਆ ਵੀ ਕਮਲਜੀਤ ਹੀ ਆਵੇ, ਸਾਰਾ ਫੂਲੇ ਵਾਲਾ ਹੀ ਤੇਰੇ ਵੱਲ। ਆਪਣੇ ਵੱਲ ਜਦੋਂ ਮਾਲਕ ਹੋ ਗਿਆ, ਆਪਾਂ ਤਾਂ ਉਹ ਪੜ੍ਹਦੇ ਨਾ ਕਿ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੇ ਜਦੋਂ ਉਹ ਆਪਣੇ ਵੱਲ ਹੋ ਗਿਆ ਤੇ ਜ਼ਮਾਨਾ ਆਪਣੇ ਆਪ ਹੀ ਆਪਣੇ ਵੱਲ ਹੋ ਜਾਣਾ। ਆਪਾਂ ਪਿੱਠ ਨਹੀਂ ਵਿਖਾਉਣੀ ਕਿਸੇ ਨੂੰ, ਆਪਾਂ ਕਿਸੇ ਨਾਲ ਦਗਾ ਨਹੀਂ ਕਰਨਾ, ਆਪਾਂ ਕਿਸੇ ਨਾਲ ਗਦਾਰੀ ਨਹੀਂ ਕਰਨੀ, ਆਪਾਂ ਕਿਸੇ ਤੋਂ ਪੈਸੇ ਨਹੀਂ ਖਾਣੇ। ਆਪਾਂ ਸੇਵਾ ਲਈ ਆਏ ਹਾਂ, ਅੱਜ ਵੀ ਤੁਹਾਡੇ ਨਾਲ ਉਸੇ ਤਰੀਕੇ ਨਾਲ ਹੀ ਖੜੇ ਹਾਂ। ਬਾਈ ਮਦਨ ਨੇ ਕਿਹਾ ਨਾ ਕਿ ਜ਼ਮੀਨ ਲੈ ਲਈ, ਜ਼ਮੀਨ ਲੈਣ ਨੂੰ ਤਾਂ ਬਹੁਤ ਟਾਈਮ ਹੋ ਗਿਆ ਇੱਥੇ। ਆ ਭਰਾ ਬੈਠਾ ਸਾਡਾ, ਇਹ ਵਾਹੀ ਜਾਂਦਾ ਉੱਥੇ, ਮਿਹਨਤੀ ਬੰਦਾ ਗੋਪੀ, ਇਹਨੂੰ ਸੌਂਪੀ ਹੋਈ ਹੈ ਜ਼ਮੀਨ। ਬਹੁਤ ਦੱਸਿਆ ਤੁਹਾਨੂੰ ਤਾਂ ਨਹੀਂ, ਮੈਂ ਕਿਹਾ ਵੀ ਆਪਾਂ ਕਿਹੜਾ ਕੋਈ ਮਾਮਲਾ ਉਹਦਾ ਲਾਹਾ ਲੈਣਾ ਸੀ। ਇਹ ਵਿਚਾਰਾ ਦਿਨ ਰਾਤ ਮਿਹਨਤ ਕਰਦਾ, ਹੈਂਡੀਕੈਪ ਆ, ਤੇ ਇਹ ਫਿਰ ਵੀ ਖੇਤੀ ਕਰੀ ਜਾਂਦਾ। ਤੇ ਜਿੰਨਾ ਕੁ ਅਸੀਂ ਮਾੜੇ ਦੱਬੇ ਲੋਕ, ਕੁਚਲੇ ਲੋਕਾਂ ਦਾ ਸਾਥ ਨਹੀਂ ਦੇਵਾਂਗੇ, ਸਿਰਫ ਤੁਹਾਨੂੰ ਹੀ ਪ੍ਰੇਰਨਾ ਦੇਵਾਂਗੇ ਕਿ ਤੁਸੀਂ ਜੀ ਸਾਥ ਦਿਓ। ਕਿਉਂ ਡਾਕਟਰ ਸਾਹਿਬ? ਵੀ ਤੁਸੀਂ ਸਾਥ ਦਿਓ, ਤੁਸੀਂ ਚੰਗੇ ਬਣੋ। ਭਾਈ ਆਪ ਤਾਂ ਬਣ, ਆਪ ਤਾਂ ਬਣ, ਫੇਰ ਹੀ ਅਸਰ ਹੋਊ ਤੇਰੀ ਗੱਲ ਦਾ। ਜੇ ਮੇਰੇ 'ਚ ਚੰਗਿਆਈ ਹੋਊ, ਤੁਹਾਡੇ 'ਚ ਚੰਗਿਆਈ ਮੇਰੇ ਅੰਦਰੋਂ ਨਿਕਲ ਕੇ ਤਾਂ ਜਾਣੀ ਆ। ਜੇ ਗੱਲ ਮੈਂ ਕੁਛ ਹੋਰ ਕਰ ਦਿਆਂ, ਕਹਿੰਦੇ ਨਾ ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਗਾਂਢੇ ਕੱਚਿਆਂ। ਜਿਨ੍ਹਾਂ ਦੇ ਮਨ ਹੋਰ ਆ, ਮੁੱਖ ਹੋਰ ਆ, ਉਹ ਕੱਚੇ ਹੁੰਦੇ ਨੇ। ਤੇ ਜਿਹੜੇ ਦਿਲੋਂ ਉਸ ਸਤਿਗੁਰੂ ਨੂੰ ਮੁਹੱਬਤ ਕਰਦੇ ਆ, ਪਰਮਾਤਮਾ ਨੂੰ ਪਿਆਰ ਕਰਦੇ ਆ, ਉਹੀ ਸੱਚੇ ਆ। ਸੱਚ ਦਾ ਮਾਰਗ, ਗੁਰੂ ਨਾਨਕ ਦਾ ਰਸਤਾ, ਉਹਦੇ ਤੇ ਪਹਿਰਾ ਦੇਣਾ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ, ਹਾਂ ਫੇਰ ਕਹਿਣਾ ਐਮ ਐਲ ਏ ਸਾਹਿਬ ਇੱਕ ਪੋਸਟ ਪਾਓ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ।
ਕਿ ਬੇਅਦਬੀ ਦਾ ਇਨਸਾਫ ਦੇਵੇ। ਇੱਕ ਪੋਸਟ ਪਾਓ, ਆਪ ਜਾਂਦੇ ਐਮਐਲਏ ਪਿੰਡਾਂ 'ਚ ਝਾੜੂ ਵਾਲਿਆਂ ਦੇ, ਇਕੱਠ ਕਰਦੇ ਆ ਪਿੰਡ ਦਾ, ਯੁੱਧ ਨਸ਼ਿਆਂ ਵਿਰੁੱਧ। ਤਿੰਨ ਸਾਲ ਲੱਗੇ ਇਸ ਸ਼ਬਦ ਨੂੰ ਆਜ਼ਾਦ ਕਰਨ ਦੇ ਵਿੱਚ, ਬਾਹਰ ਕੱਢਣ ਦੇ ਵਿੱਚ, ਇੱਕ ਨਾਅਰਾ ਦੇਣ ਦੇ ਵਿੱਚ। ਜਿਹੜੇ ਕਹਿੰਦੇ ਸੀ ਚੌਵੀ ਘੰਟਿਆਂ 'ਚ ਨਸ਼ਾ ਬੰਦ ਕਰਾਂਗੇ, ਉਹਨਾਂ ਨੇ ਤਿੰਨਾਂ ਸਾਲਾਂ 'ਚ ਇੱਕ ਨਾਅਰਾ ਦਿੱਤਾ। ਇੱਥੇ ਹੁਣ ਮੈਂ ਤੁਹਾਨੂੰ ਸਹੁੰ ਪਵਾ ਦਿਆਂ ਵੀ ਆਪਾਂ ਨਸ਼ਾ ਨਹੀਂ ਕਰਨਾ, ਤੁਹਾਡੇ 'ਚ ਤਾਂ ਕੋਈ ਕਰਦਾ ਹੀ ਨਹੀਂ ਨਸ਼ਾ। ਇੱਥੇ ਕੋਈ ਵੀ ਚਿੱਟੇ ਵਾਲਾ ਨਹੀਂ, ਕੋਈ ਵੀ ਗਲਤ ਕੰਮ ਕਰਨ ਵਾਲਾ ਨਹੀਂ ਬੈਠਾ। ਤੁਸੀਂ ਸਹੁੰ ਖਾ ਹੀ ਜਾਓਗੇ। ਤੇ ਜਿਹੜੇ ਕਰਦੇ ਆ ਉਹ ਪਿੰਡਾਂ 'ਚ ਬੈਠੇ ਆ, ਉਹ ਵੇਚੀ ਜਾਂਦੇ ਆ, ਤੁਸੀਂ ਉਹਨਾਂ ਨਾਲ ਫੋਟੋਆਂ ਖਿਚਾਉਂਦੇ। ਜੱਸੂ ਹੈਗਾ ਇੱਥੇ ਚੌਧਰੀ ਵਾਲੇ ਵਾਲਿਓ, ਤੁਹਾਡੇ ਪਿੰਡ ਦਾ ਇੱਕ ਬਲੈਕੀਆ ਏ, ਅੱਜ ਕੱਲ੍ਹ ਉਹ ਐਮਐਲਏ ਦੇ ਘਨੇੜੇ ਚੜਿਆ ਹੋਇਆ। ਅਠਾਰਾਂ ਪਰਚੇ ਇੱਕ ਬੰਦੇ ਦੇ ਉੱਤੇ ਨਸ਼ਾ ਵੇਚਦੇ, ਉੱਨੀ ਇੱਕ ਕੱਟ ਦੱਸਿਆ, ਉੱਨੀ ਪਰਚੇ ਇੱਕ ਬੰਦੇ ਦੇ ਉੱਤੇ ਨਸ਼ਾ ਵੇਚਣ ਦੇ, ਤੇ ਐਮਐਲਏ ਸਾਹਿਬ ਉਹ ਤੋਂ ਲੈ ਕੇ ਪੈਸੇ ਆਏ, ਜੱਫੀਆਂ ਪਾ ਪਾ ਫੋਟੋ ਖਿਚਾਉਂਦੇ। ਕੀ ਪ੍ਰਮੋਟ ਕਰਦੇ ਹੋ ਬਲੈਕੀਆਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ, ਕਿ ਸਾਡਾ ਇਹਨਾਂ ਦੇ ਸਿਰ ਤੇ ਹੱਥ ਆ ਵੇਚੋ? ਇੱਕ ਦੇ ਧਰੋਗੇ ਤਾਂ ਸੌ ਜਿਹੜਾ ਹੋਰ ਵੇਚਦਾ ਉਹਨਾਂ ਨੂੰ ਖੁੱਲੀ ਛੁੱਟੀ ਮਿਲ ਜਾਂਦੀ ਹੈ। ਆਹ ਕੰਮ ਨੇ ਅਜੋਕੀ ਸਰਕਾਰ ਦੇ। ਤੇ ਜਿਹੜੇ ਨੌਜਵਾਨ ਸਾਡੇ ਭਰਾ ਇਹ ਨਸ਼ਾ ਬੰਦ ਕਰਾ ਰਹੇ ਸੀ, ਉਹਨਾਂ ਨੂੰ ਚੱਕ ਕੇ ਡਿਬਰੂਗੜ੍ਹ ਭੇਜਤਾ। ਜਿਹੜੇ ਸਰਕਾਰ ਦਾ ਕੰਮ ਕਰ ਰਹੇ ਸੀ ਬਿਨਾਂ ਸੱਤਾ ਚ ਆਇਆ, ਹੁਣ ਮੈਂ ਤੁਹਾਨੂੰ ਕਹੀ ਸੀ ਨਾ ਗੱਲ ਕਿ ਚੁਣਿਆ ਹੋਇਆ ਹੋਣਾ ਚਾਹੀਦਾ ਬੰਦਾ, ਤੇ ਇਹ ਤਾਂ ਸਾਡੇ ਜਿਹੜੇ ਸਾਥੀ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਤਾਂ ਚੁਣੇ ਵੀ ਨਹੀਂ ਸੀ ਹੋਏ, ਫਿਰ ਵੀ ਨਸ਼ਾ ਬੰਦ ਕਰਾ ਰਹੇ ਸੀ। ਜੇ ਚੁਣਿਆ ਹੋਇਆ ਬੰਦਾ ਚਾਹਵੇ ਤੇ ਕਿਸੇ ਐਸਐਚਓ, ਕਿਸੇ ਡੀਐਸਪੀ ਜਾਂ ਕਿਸੇ ਅਫਸਰ ਦੀ ਕੀ ਮਜਾਲ ਆ ਕਿ ਉਹ ਨਸ਼ਾ ਵਿਕਾ ਦੇਵੇ। ਪਰ ਜਦੋਂ ਚੁਣਿਆ ਹੋਇਆ ਨਸ਼ਾ ਵੇਚਣ ਵਾਲਿਆਂ ਤੋਂ ਪੈਸੇ ਲਊਗਾ ਨਾ, ਤੇ ਫਿਰ ਕਿਸੇ ਅਫਸਰ ਦੀ ਮਜਾਲ ਹੀ ਨਹੀਂ ਕਿ ਉਹਦਾ ਨਸ਼ਾ ਬੰਦ ਕਰਾ ਦੇ। ਸੋ ਤਕੜੇ ਰਹੋ, ਡਟੇ ਰਹੋ, ਤੁਹਾਡੇ ਨਾਲ ਆ, ਤੁਹਾਡਾ ਸਾਥ ਸਦਾ ਐ ਬਣਿਆ ਰਹੇ। ਇਹ ਮੇਰੀ ਰਿਸ਼ਤੇਦਾਰੀ ਤੁਹਾਡੇ ਨਾਲ ਹੈ। ਕਹਿੰਦੇ ਹੁੰਦੇ ਨਾ ਰਿਸ਼ਤੇਦਾਰੀਆਂ ਵਰਤਣ ਦੀਆਂ ਹੁੰਦੀਆਂ, ਵਰਤਦੇ ਤਾਂ ਆਪਾਂ ਹੀ ਆ ਸਾਰਾ ਦਿਨ ਇੱਕ ਦੂਜੇ ਨਾਲ। ਤੁਸੀਂ ਮੈਨੂੰ ਫੋਨ ਕਰ ਲਿਆ, ਮੈਂ ਤੁਹਾਨੂੰ ਕਰ ਲਿਆ, ਤੁਸੀਂ ਮੇਰੇ ਕੋਲੇ ਆ ਗਏ, ਮੈਂ ਤੁਹਾਡੇ ਪਿੰਡ ਆ ਗਿਆ। ਤੇ ਇਹੀ ਰਿਸ਼ਤੇਦਾਰੀ ਹੈ, ਇਹ ਰਿਸ਼ਤਾ ਬਰਕਰਾਰ ਰੱਖਿਓ, ਪਵਿੱਤਰਤਾ ਦਾ ਰਿਸ਼ਤਾ, ਰੂਹਾਂ ਦਾ ਰਿਸ਼ਤਾ। ਪਾਤਸ਼ਾਹ ਮਿਹਰ ਕਰੇ, ਭੁੱਲਾਂ ਚੁੱਕਾਂ ਦੀ ਖਿਮਾ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।